ਇੱਕ ਆਹ ਜੇ, ਇੱਕ ਆਹ ਜੇ।
ਤੇ ਉਹ ਝਰੀਟਾਂ ਪਈਆਂ।
ਆ ਬਾਕੀ ਉਹਨਾਂ ਨੇ ਚੌੜ ਚ ਪੱਟ ਖੁੱਲ ਗਿਆ। ਆ ਵੀ ਇੱਕ ਮਾਰਿਆ ਜਿਹਦਾ।
ਗੱਲ ਸਰ, ਮੰਡੀ 'ਚ ਰੰਜਿਸ਼ਬਾਜੀ ਕੀਤੀ ਇਹਨੇ ਮੇਰੇ ਨਾਲ ਮੁੰਡੇ ਨੇ। ਮੰਡੀ 'ਚ ਮੈਂ ਇਹਨੂੰ ਕਿਹਾ, ਮੈਂ ਮੇਰੀ ਦੁਕਾਨ ਤੇ ਨਹੀਂ ਆਇਆ ਕਰਨਾ, ਤੇ ਇਹ ਗਾੜੀਓਂ ਕਹਿੰਦਾ ਵੀ ਤੂੰ ਹੁੰਨਾ ਕੌਣ ਹੈ ਡੱਕਣ ਵਾਲਾ। ਤੇ ਮੈਂ ਸਰ, ਮੈਂ ਦੋ ਤਿੰਨ, ਮੈਂ ਇਹਦੇ ਭਰਾਵਾਂ ਨੂੰ ਕਿਹਾ ਵੀ ਇਹਨੂੰ ਹਟਾਓ, ਮੇਰੇ ਹੱਥ ਆ ਕੇ ਤੇ ਉੱਤੇ ਗਲਤ ਬੋਲਦਾ ਵਾ। ਤੇ ਸਰ, ਇਹ ਇੰਨੀ ਗੱਲ ਕਹੀ ਹੈ ਤੇ ਮੁੜ ਕੇ ਸਵੇਰੇ ਮੈਨੂੰ ਆਂਦਾ ਵੀ ਤੂੰ ਕੀ ਮੇਰੇ ਭਰਾਵਾਂ ਨੂੰ ਲਾਮਾ ਕੱਲ੍ਹ ਹੀ ਦਿੱਤਾ। ਇਸੇ ਗੱਲੋਂ ਆ ਕੇ ਤੇ ਮੇਰੇ ਨਾਲ ਲੜਨ ਡਿਆ ਪਿਆ ਤੇ ਮੇਰੇ ਸਿਰ 'ਚ ਦਾਤਰ ਮਾਰਤਾ ਇਹਨੇ। ਤੇ ਸਰ, ਮੈਂ ਜੇ ਕਾਰਵਾਈ ਕੀਤੀ ਹੈ ਤੇ ਮੇਰੇ ਘਰ ਜਾ ਕੇ ਰਾਤ ਪੈ ਗਏ ਆ, ਇਹ ਮੁੰਡੇ ਪਵਾਏ ਨੇ। ਤੇ ਸਰ, ਇਹ ਵਿੱਕੀ ਨਾਂ ਦਾ ਮੁੰਡਾ, ਇਹਦੇ ਪਿਓ ਨੇ ਲਲਕਾਰਾ ਮਾਰਿਆ ਵੀ ਮਾਰ ਦਿਓ ਇੱਥੇ, ਸਿਰ ਮੂੰਹ ਪਾੜ ਦਿਓ ਇਹਦਾ ਸਰ, ਜੋ ਕੁਝ ਹੁੰਦਾ ਇਹਨੂੰ ਜਾਨੋਂ ਮਾਰ ਦਿਓ। ਤੇ ਸਰ, ਇਹਦੇ ਨਾਲ ਮੁੰਡਾ ਇੱਕ ਹੈਗਾ ਵਾ ਇਹ ਰਾਹੁਲ, ਜਿਹੜਾ ਸ਼ਾਹਪੁਰੇ ਦਾ ਵਾ, ਤੇ ਇੱਕ ਹੈਗਾ ਸਾਇਨ ਮੁੰਡਾ, ਉਹ ਹੈਗਾ ਵਾ ਤਲਵੰਡੀ, ਜਿਹੜਾ ਆਲੀਆ ਰੋਡ ਤੇ ਤਲਵੰਡੀ ਆ, ਉੱਥੋਂ ਦਾ ਵਾ। ਤੇ ਇਹਦੇ ਨਾਲ ਬਾਕੀ 6-7 ਜਣੇ ਮੈਨੂੰ ਨਹੀਂ ਪਤਾ ਕੌਣ ਆ, ਉਹ ਸਾਰੇ ਅਣਪਛਾਤੇ ਆ। ਤੇ ਸਰ, ਮੈਂ ਚਾਹੁੰਦਾ ਕਿ ਮੈਨੂੰ ਇਨਸਾਫ ਮਿਲੇ। ਮੇਰੀਆਂ ਭੈਣਾਂ ਵੀ ਮੇਰੇ ਤੋਂ, ਮਤਲਬ ਵੀ ਉਹਨਾਂ ਤੋਂ ਡਰਨ ਡੀਆਂ, ਹੁਣ ਘਰੋਂ ਬਾਹਰ ਨਹੀਂ ਨਿਕਲਣੀਆਂ, ਪੜ੍ਹਾਈ ਕਰਦੀਆਂ, ਉਹ ਸਕੂਲੇ ਨਹੀਂ ਡਰਦੀਆਂ ਜਾਣ ਡੀਆਂ। ਤੇ ਸਾਰੇ ਅਸੀਂ ਪੁਲਿਸ ਨੂੰ ਕੰਪਲੇਂਟ ਲਗਾਈ ਤੇ ਉਹ ਕਿਸੇ ਪਾਸੇ ਕਾਰਵਾਈ ਨਹੀਂ ਕਰਨ ਦੀ। ਮੈਂ ਚਾਹੁੰਦਾ ਕਿ ਸਰ ਮੈਨੂੰ ਇਨਸਾਫ ਮਿਲੇ।
ਘਰ 'ਚ ਹੋਰ ਕਮਾਉਣ ਵਾਲਾ ਕੌਣ?
ਕੋਈ ਨਹੀਂ ਸਰ, ਪਾਪਾ ਹੁਣਾਂ ਦੀ ਡੈਥ ਹੋ ਗਈ 2016 ਦੀ, ਉਹਨਾਂ ਦਾ ਮੈਂ ਹੀ ਘਰ ਸੰਭਾਲਣ ਡਿਆ। ਤਾਂ ਮੈਂ ਨਾ ਰੰਜਿਸ਼ਬਾਜੀ ਕੱਢੀ ਇਹਨਾਂ ਨੇ।
ਪੁਰਾਣੀ ਕੋਈ ਰੰਜਿਸ਼?
ਪੁਰਾਣੀ ਸਰ, ਪੁਰਾਣੀ ਪਹਿਲਾਂ ਵੀ ਹੈਗੀ ਤੇ ਉਦੋਂ ਦੀ ਚਲੋ ਰਾਜੀਨਾਮਾ ਕੀਤਾ ਸੀ ਤੇ ਉਸ ਤੋਂ ਬਾਅਦ 3-4 ਸਾਲ ਬਾਅਦ ਫਿਰ ਆਹ ਕੰਮ ਕਰ ਦਿੱਤਾ ਇਹਨਾਂ ਨੇ। ਉਦੋਂ ਮਾਰ ਕੇ ਤੇ ਪਟੜੀਆਂ ਸੁੱਟ ਗਏ।
ਜਦੋਂ ਵੀ ਰਾਜੀਨਾਮਾ ਹੋਇਆ?
ਉਦੋਂ ਰਾਜੀਨਾਮਾ ਹੋਇਆ ਸਰ।
ਵਿੱਕੀ ਮੁੰਡੇ ਦਾ ਨਾਂ, ਜਿਹੜਾ ਮੁੰਡੇ ਨੇ ਮੇਰੇ ਭਰਾ ਨੂੰ ਬਹੁਤ ਮਾਰਿਆ ਤੇ ਉਹਦੇ ਇੱਕ ਦਾਤਰ ਲਿਆ ਕੇ ਸਿਰ 'ਚ ਮਾਰਿਆ, ਜਿਹਦੇ ਨਾਲ ਉਹਦੇ ਇੰਨੇ ਜ਼ਿਆਦਾ ਟਾਂਕੇ ਲੱਗੇ, ਉਹਦੇ 12 ਟਾਂਕੇ ਲੱਗੇ ਉਹਦੇ। ਤੇ ਕੋਈ ਸੁਣਵਾਈ ਨਹੀਂ ਹੋਣ ਡਈ। ਆਪਾਂ ਪੁਲਿਸ ਦੇ ਇੰਨੇ ਖੱਜਲ ਖਰਾਬ ਹੋਣ ਡੇ ਆ, ਕੋਈ ਸੁਣਵਾਈ ਨਹੀਂ ਹੋਣ ਡਈ। ਇੱਕ ਦਿਨ ਵੀ ਉਹਨਾਂ ਘਰ ਪੁਲਿਸ ਨਹੀਂ ਆਈ ਕਿ ਇੱਕ ਦਿਨ ਵੀ ਉਹਨਾਂ ਨੂੰ ਥੋੜਾ ਡਰ ਹੋਵੇ। ਸ਼ਰੇਆਮ ਘੁੰਮਣ ਡਿਆ, ਜਾਂਦਾ ਜਾਂਦਾ ਸਾਨੂੰ ਰਾਹ 'ਚ ਕਹਿੰਦਾ ਕਿ ਹੁਣ ਤੁਹਾਡੇ ਨੰਬਰ ਲੱਗਣਾ, ਹੁਣ ਤੁਹਾਨੂੰ ਪੈਣਾ। ਫਿਰ ਤੇ ਤੀਜੇ ਕੁ ਚੌਥੇ ਦਿਨ ਬਾਅਦ ਜਦੋਂ ਮੇਰੇ ਭਰਾ ਨੂੰ ਮਾਰ ਕੇ ਸੁੱਟ ਕੇ ਤੀਜੇ ਚੌਥੇ ਦਿਨ ਬਾਅਦ ਸਾਡੇ ਘਰ ਹਮਲਾ ਕੀਤਾ, ਸਾਨੂੰ ਲੱਗਾ ਕਿ ਗੋਲੀਆਂ ਚੱਲ ਗਈਆਂ, ਇੱਕ ਨੁੱਕਰੇ ਲੱਗ ਗਏ। ਨੁੱਕਰੇ ਲੱਗ ਕੇ ਆ ਕੇ ਸਾਡੀ ਲੋਬੀ ਚ ਆਏ, ਲੋਬੀ ਚੋਂ ਮੇਰੇ ਮਾਸੀ ਦੇ ਮੁੰਡੇ ਨੂੰ ਚੁੱਕਿਆ ਤਾਂ ਵੇਖਿਆ ਦੀਪੂ ਨਹੀਂ, ਉੱਥੇ ਸੁੱਟ ਦਿੱਤਾ। ਫਿਰ ਮੇਰੇ ਨਾਲ ਛੇੜਖਾਨੀ ਕਰਨ ਲੱਗਾ, ਮੇਰੀ ਮੰਮੀ ਮੇਰੇ ਅੱਗੇ ਹੋ ਗਈ ਤੇ ਪਰ ਫਿਰ ਵੀ ਮੇਰੇ ਨਾਲ ਛੇੜਖਾਨੀ ਕਰਨ ਨਹੀਂ ਲੱਗਾ ਸੀ, ਤੇ ਜਿਹਦੇ ਕਰਕੇ ਮੇਰੀ ਮੰਮੀ ਅੱਗੇ ਵੀ ਹੋਈ, ਪਰ ਫਿਰ ਵੀ ਨਹੀਂ ਸੀ ਉਹ ਟਲਿਆ। ਫਿਰ ਜਦੋਂ ਆਪਾਂ ਚੀਕਾਂ ਚੂਕਾਂ ਮਾਰੀਆਂ, ਫਿਰ ਭੱਜਿਆ ਉਹ।
ਪੁਲਿਸ ਨੂੰ ਸ਼ਿਕਾਇਤ ਤੁਸੀਂ ਕਹਿੰਦੇ ਕਰਾਈ, ਪੁਲਿਸ ਨੇ?
ਹਾਂਜੀ, ਪੁਲਿਸ ਨਹੀਂ, ਇੱਕ ਦਿਨ ਵੀ ਨਹੀਂ ਪੁਲਿਸ ਨੇ ਸ਼ਿਕਾਇਤ ਕੀਤੀ। ਪੁਲਿਸ ਆਈ ਪਰ ਲਿਖ ਲੁੱਕ ਕੇ ਚਲ ਗਈ, ਕੋਈ ਕਾਰਵਾਈ ਨਹੀਂ ਇਹਦੇ, ਕੋਈ ਵੀ ਕਾਰਵਾਈ ਨਹੀਂ ਕੀਤੀ। ਕਹਿੰਦੇ ਕੁੜੀਆਂ ਦੀ ਬਹੁਤ ਸੁਣੀ ਜਾਂਦੀ ਆ, ਪਰ ਨਹੀਂ, ਸਾਡੀ ਨਹੀਂ ਕੋਈ ਵੀ ਸੁਣਨ ਡਿਆ। ਆਪਾਂ ਚਾਰ ਭੈਣਾਂ, ਆਪਾਂ ਕੱਲੀਆਂ ਰਹਿੰਦੀਆਂ ਰਾਤ, ਆਪਣੇ ਭਰਾ ਕੋਲ ਵੀ ਅਸੀਂ ਕੱਲੀਆਂ ਹੀ ਜਾਂਦੀਆਂ ਆਉਂਦੀਆਂ ਵਾ। ਇਹ ਤੋਂ ਸਾਨੂੰ ਬਹੁਤ ਜ਼ਿਆਦਾ ਖਤਰਾ ਆ।
ਉਹੀ ਆ ਕਮਾਈ ਦਾ ਸਾਧਨ, ਉਹੀ ਆ ਨਾ, ਆਪਾਂ ਤੇ ਕੁਛ ਨਹੀਂ ਕਰਦੀਆਂ ਹੈਗੀਆਂ।
ਹੁਣ ਘਰ ਤੋਂ ਬਾਹਰ ਨਿਕਲਦੇ ਡਰ ਲੱਗਦਾ ਹੁਣ?
ਹਾਂਜੀ, ਡਰ ਲੱਗਦਾ ਹੁਣ ਸਾਨੂੰ ਕਿ ਆਪਾਂ ਕਿੱਦਾਂ ਬਾਹਰ ਜਾਈਏ। ਇਹ ਸਾਨੂੰ ਕਹਿੰਦਾ ਕਿ ਮੈਂ ਤੁਹਾਨੂੰ ਮੁੰਡੇ ਪਵਾ ਦੇਣੇ ਆ। ਜਾਂਦਾ ਜਾਂਦਾ ਮੈਂ ਆਪਣੇ ਭਰਾ ਨੂੰ ਰੋਟੀ ਦੇਣ ਗਈ, ਮੈਂ ਤੇ ਮੇਰੀ ਆ ਛੋਟੀ ਭੈਣ ਆ, ਜਾਂਦਾ ਜਾਂਦਾ ਕਹਿ ਗਿਆ, ਬਾਈਕ ਖਿਲਾਰੀ ਸਾਡੇ ਲਾਗੇ ਚੇਚਾ, ਕਹਿੰਦਾ ਤੁਹਾਡਾ ਨੰਬਰ, ਤੁਹਾਨੂੰ ਮਾਰ ਦੇਣਾ ਹੁਣ ਮੈਂ, ਕਹਿੰਦਾ ਤੁਹਾਡਾ ਨੰਬਰ ਲੱਗਣਾ ਕਹਿੰਦਾ ਹੁਣ। ਪਤਾ ਨਹੀਂ, ਕੋਈ ਦੁਸ਼ਮਣੀ ਵੀ ਨਹੀਂ ਸਾਡੀ ਉਹਦੇ ਨਾਲ। ਪਹਿਲਾਂ ਵੀ ਆ 3 ਸਾਲ ਪਹਿਲਾਂ ਵੀ ਇਹਨੇ ਮੇਰੇ ਭਰਾ ਨੂੰ ਮਾਰ ਕੁੱਟ ਕੇ ਇੱਥੋਂ ਪਿੱਪਲਾਂ ਵਾ, ਸਾਡੇ ਬਾਈਪਾਸ ਰੋਡ ਵਾ, ਸਾਡਾ ਰੋਡ ਤੇ ਹੀ ਘਰ ਵਾ, ਉੱਥੋਂ ਲੈ ਕੇ ਚਲ ਗਿਆ, ਉੱਥੇ ਮਾਰ ਕੁੱਟ ਕੇ ਤੇ ਸੁੱਟ ਆਇਆ ਪਟਰੀ ਦੇ ਉੱਤੇ 3 ਸਾਲ ਪਹਿਲਾਂ। ਤੇ ਹੁਣ ਫੇਰ 3 ਸਾਲ ਬਾਅਦ ਫੇਰ ਪਿਆ ਮੇਰੇ ਭਰਾ ਨੂੰ। ਕੋਈ ਗੱਲ ਨਹੀਂ, ਕੋਈ ਮਤਲਬ ਨਹੀਂ ਇਹਦਾ ਕਿ ਕੋਈ ਵੀ, ਬਿਨਾਂ ਮਤਲਬ ਤੋਂ ਹੀ ਮਾਰਦਾ ਵਾ, ਬਿਨਾਂ ਮਤਲਬ ਤੋਂ ਹੀ।
ਗੱਲ ਇਹੋ ਹੀ ਹੋਈ ਆ ਵੀ ਮੇਰੇ ਮੁੰਡਾ ਵੀ ਉੱਥੇ ਕੰਮ ਕਰਦਾ ਵਾ ਸ਼ਿੰਗਾਰੀ ਦੀ ਦੁਕਾਨ ਤੇ, ਉਹ ਵੀ ਗਾੜੀ ਚੌਧਰੀ ਨੇ ਤੇ ਉਹ ਜਿਹੜੀ ਉਹਦੀ ਭੂਆ ਦੇ ਪੁੱਤ ਉਹ ਵੀ ਚੌਧਰੀ ਨੇ, ਮੇਰਾ ਮੁੰਡਾ ਵੀ ਚੌਧਰੀ ਆ। ਤੇ ਇਹਨਾਂ ਨੇ ਨਾ ਉਧਰ ਉਧਰ ਦਾਣਿਆਂ ਦਾ ਕਿਤੇ ਉਹਨਾਂ ਨੇ ਵੇਚ ਦਿੱਤਾ ਤੋੜਾ, ਭਈਆ ਰੱਖਿਆ ਸੀ ਗਾੜੀ ਉਹਨਾਂ ਨੇ, ਉਹਨੇ ਤੋੜਾ ਵੇਚ ਦਿੱਤਾ। ਤੇ ਉਹ ਕਹਿੰਦੇ ਵੀ ਮੈਂ ਤੈਨੂੰ ਭਈਏ ਨੂੰ ਮਾਰ ਦੇਣਾ। ਉਹਨੇ ਜਾ ਕੇ ਸ਼ਿਕਾਇਤ ਲਾਤੀ ਨਾ ਵੀ ਤੇਰਾ ਤੋੜਾ ਵੇਚ ਦਿੱਤਾ ਵਾ ਉਹਨਾਂ ਨੂੰ, ਰੁੱਖ ਸੋਹਣਾ ਨੂੰ। ਤੇ ਕਹਿੰਦਾ ਮੈਂ ਸਾਡੀ ਦੁਕਾਨ ਤੇ ਬਹਿ ਕੇ ਕਹਿੰਦਾ ਮੈਂ ਭਈਆ ਮਾਰ ਦੇਣਾ ਵਾ। ਤੇ ਮੇਰੇ ਮੁੰਡੇ ਨੇ ਉਹ ਭਈਏ ਦੀ ਮਦਦ ਕਰਤੀ, ਉਹਨੂੰ ਬਚਾਤਾ ਵੀ ਇਹਨੂੰ ਭਈਏ ਨੂੰ ਬਚਾ ਲਓ, ਨਹੀਂ ਤੇ ਇਹਨੇ ਭਈਆ ਮਾਰ ਦੇਣਾ ਜੇ। ਇਹਨੇ ਨੌ ਮੁੰਡੇ ਲਿਆ ਕੇ ਤੇ 10ਵਾਂ ਆਪ ਆ, ਜਿਹਨੇ ਮੇਰੇ ਮੁੰਡੇ ਦੇ ਸਿਰ ਤੇ ਲਿਆ ਕੇ ਦਾਤਰ ਵੀ ਮਾਰਿਆ ਤੇ ਉਹਨਾਂ ਕੋਲ ਮਰਵਾਇਆ, ਮੁੰਡਿਆਂ ਕੋਲੋਂ ਉਹਨੇ ਬਹੁਤ ਜ਼ਿਆਦਾ ਮਰਵਾਇਆ ਮੇਰੇ ਮੁੰਡੇ ਨੂੰ। ਆਪਣੇ ਵੱਲੋਂ ਦਾਤਰ ਮਾਰ ਕੇ ਮੁੜ ਕੇ ਮਾਰ ਕੇ ਸੁੱਟ ਗਿਆ ਵਾ। ਏਦਾਂ ਕੀਤੀ ਤੇ ਹੁਣ ਮੇਰੀ ਕੋਈ ਸੁਣਵਾਈ ਨਹੀਂ ਹੋਣ ਡਈ। ਮੈਂ ਕਦੀ ਕਿਤੇ ਖੱਜਲ ਹੋਣ ਡਈ, ਕਦੀ ਕਿਤੇ। ਮੇਰੀਆਂ ਧੀਆਂ ਵੀ ਮੈਂ ਲੈ ਕੇ ਕਦੀ ਕਿਤੇ ਤੇ ਕਦੀ ਕਿਤੇ ਤੁਰੀ ਫਿਰਦੀ। ਮੇਰੇ ਘਰ ਫੇਰ ਕੱਲ ਪਰਸੋਂ ਫੇਰ ਦਾਤਰ ਮਾਰ ਕੇ ਗਏ ਨੇ। ਮੈਨੂੰ ਇੰਜ ਲੱਗਾ ਜਿੱਦਾਂ ਮੇਰੇ ਘਰ 'ਚ ਗੋਲੀਆਂ ਵੱਜੀਆਂ, ਮੈਂ ਨਿਆਣੇ ਲੈ ਕੇ ਇੱਕ ਨੁੱਕਰੇ ਲੱਗ ਗਈ ਆ। ਮੈਂ ਕਿੱਥੇ ਜਾਵਾਂ, ਕੀ ਕਰਾਂ? ਮੇਰੀਆਂ ਚਾਰ ਧੀਆਂ ਨੇ, ਮੇਰੀ ਕੋਈ ਸੁਣਵਾਈ ਨਹੀਂ ਹੋਣ ਡਈ। ਪੜ੍ਹਨ ਡੀਆਂ ਨੇ ਤਿੰਨ ਮੇਰੀਆਂ, ਪਲੱਸ 1 ਚ ਪੜ੍ਹਨ ਡੀਆਂ ਨੇ ਤੇ ਪੇਪਰ ਹੋਣ ਡੇ ਨੇ। ਮੈਂ ਕੀ ਕਰਾਂ? ਮੈਂ ਕਿੱਥੇ ਲੈ ਕੇ ਜਾਵਾਂ ਇਹਨਾਂ ਧੀਆਂ ਨੂੰ?
ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ?
ਹਾਂਜੀ, ਕਰਾਈ। ਕੋਈ ਮੇਰੀ ਪੁਲਿਸ ਸੁਣਵਾਈ ਨਹੀਂ ਕਰਨ ਦੀ, ਕੁਛ ਨਹੀਂ ਕਰਨ ਦੀ ਮੇਰਾ। ਮੈਂ ਕਿੱਥੇ ਲੈ ਕੇ ਇਹਨਾਂ ਨੂੰ ਚਾਹਣ ਚੱਲ ਜਾ?
ਸਰ, ਉਹਦੀ ਐਮਐਲਆਰ ਆਈ ਹੈ ਆਪਣੇ ਕੋਲ, ਮੁਤਾਬਕ ਐਮਐਲਆਰ ਤੇ ਬਿਆਨ ਲੈ ਕੇ ਆਪਾਂ ਜੋ ਬਣਦੀ ਕਾਰਵਾਈ ਕਰਤੀ ਹੈ। ਬਾਕੀ ਪ੍ਰੀਵੈਂਸ਼ਨ ਐਕਟ ਜਿਹੜਾ ਉਹ ਅਸੀਂ ਅਮਲ ਚ ਲਿਆ ਰਹੇ ਹਾਂ।
ਤੇ ਕਾਰਨ ਪਤਾ ਲੱਗ ਸਕੇ ਕੋਈ ਕਿ ਝਗੜੇ ਦੇ ਕੀ ਕਾਰਨ ਸੀ?
ਝਗੜੇ ਦਾ ਕੋਈ ਜ਼ਿਆਦਾ ਸਪਸ਼ਟ ਕਾਰਨ ਨਹੀਂ ਦੱਸਿਆ ਨਾ, ਵੈਸੇ ਨਿੱਜੀ ਰੰਜਿਸ਼ ਹੈ ਉਹਨਾਂ ਦੀ ਪਹਿਲਾਂ ਦੀ, ਕੋਈ 2-3 ਸਾਲ ਪਹਿਲਾਂ ਵੀ ਝਗੜਾ ਹੋਇਆ ਸੀਗਾ, ਜਿਹਦੇ ਕਰਕੇ ਇਹ ਉਸੇ ਰੰਜਿਸ਼ 'ਚ ਹੀ ਫੇਰ ਲੜਾਈ ਹੋਈ।
ਕਿਹੜੇ ਦਾ ਝਗੜਾ ਤੇ ਕਿਹਦੇ ਨਾਲ ਹੋਇਆ ਤੇ ਸ਼ਿਕਾਇਤ ਕਿਹਦੇ ਵੱਲੋਂ ਦਿੱਤੀ ਗਈ?
ਇਹ ਜਿਹੜੀ ਸ਼ਿਕਾਇਤ ਹੈ ਜੀ, ਐਮਐਲਆਰ ਸਾਡੇ ਕੋਲ ਆਈ ਹੈ ਦੀਪਕ ਮਸੀਹ ਸਨ of Prem Masih, ਵਾਸੀ ਹਸਨਪੁਰਾ ਦੀ, ਤੇ ਬਰਖਲਾਫ ਹੈਗਾ ਜੀ ਵਿੱਕੀ, ਉਹਦਾ ਫਾਦਰ ਹੈਗਾ ਸ਼ਿੰਦੀ, ਨਾਲ ਪੰਜ ਸੱਤ ਅਨਨੋਨ ਬੰਦੇ।
ਠੀਕ।